ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। karamjit vlogs 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਲੈ ਕੇ। ਅੱਜ ਆਪਾਂ ਬਣਾਵਾਂਗੇ desi gheo ਤੋਂ makhan. ਮੱਖਣ ਤੋਂ ਘਿਓ ਤਾਂ ਬਹੁਤ ਵਾਰ ਬਣਦਾ ਦੇਖਿਆ ਹੋਣਾ, ਪਰ ਘਿਓ ਤੋਂ makhan ਬਣਦਾ ਤੁਸੀਂ ਪਹਿਲੀ ਵਾਰ ਦੇਖੋਗੇ। ਆ ਲਈ ਆਪਾਂ ਇੱਕ ਕੌਲੀ desi ghee ਦੀ, ਘਰ ਦਾ ਬਣਾਇਆ ਹੋਇਆ ਗਾਇਆਂ ਦੇ ਦੁੱਧ ਦਾ ਘੀ ਉਹ ਹੈ। ਲਓ ਜੀ, ਆਪਾਂ ਪਹਿਲਾਂ ਘੀ ਲੈਂਦੇ ਹਾਂ ਜਿੰਨਾ ਕੁ ਆਪਾਂ ਨੂੰ ਲੋੜ ਹੈ। ਕਈ ਵਾਰ ਨਿਆਣੇ ਸਿਆਣੇ ਦਾ ਜੀ ਕਰਦਾ makhan ਖਾਣ ਨੂੰ, ਤੁਸੀਂ ਜ਼ਰੂਰ ਬਣਾ ਕੇ ਦੇਖਿਓ ਇੱਕ ਵਾਰ। ਲਓ ਜੀ, ਆਪਾਂ ਜਿੰਨਾ ਕੁ ਬਣਾਉਣਾ ਉਨਾ ਕੁ ਬਣਾ ਲੈਂਦੇ ਹਾਂ। ਲਓ ਜੀ, ਆਪਾਂ ਨੇ ਭਾਂਡਾ ਰੱਖ ਲਿਆ ਗੈਸ ਤੇ, ਗੈਸ ਬਾਲ ਲਿਆ। ਹੁਣ ਆਪਾਂ ਸਾਰਾ ਘਿਓ ਇਹਦੇ ਵਿੱਚ ਪਾਵਾਂਗੇ, ਇਹਨੂੰ ਚੰਗੀ ਤਰ੍ਹਾਂ ਮੈਲਟ ਕਰਾਂਗੇ। ਬਹੁਤਾ ਰਿੱਝਦਾ ਗਰਮ ਨਹੀਂ ਕਰਨਾ, ਜਦੋਂ ਇਹ ਖੁਰ ਜਾਵੇ ਉਦੋਂ ਆਪਾਂ ਨੇ ਗੈਸ ਬੰਦ ਕਰ ਦੇਣਾ। ਲਓ ਜੀ, ਘੀ ਮੈਲਟ ਹੋ ਗਿਆ ਚੰਗੀ ਤਰ੍ਹਾਂ। ਹੁਣ ਆਪਾਂ ਨੇ ਗੈਸ ਕਰ ਦੇਣਾ ਬੰਦ ਇਹਨੂੰ। ਲਓ ਜੀ, ਘਿਓ ਆਪਣਾ ਕੋਸਾ ਜਿਹਾ, ਹੁਣ ਇਹਦੇ ਵਿੱਚ ਇੱਕ ਹੋਰ ਚੀਜ਼ ਪਾਵਾਂਗੇ। ਲਓ ਜੀ, ਅੱਧਾ ਕਿਲੋ ਲਿਆ ਦਹੀਂ ਆਪਾਂ ਨੇ ਘਰ ਦਾ ਜਮਾਇਆ ਹੋਇਆ, ਤਾਜ਼ੇ ਦੁੱਧ ਦਾ ਜਮਾਇਆ ਹੋਇਆ, ਕੋਈ ਇਹਦੇ ਵਿੱਚ ਮਲਾਈ ਨਹੀਂ ਹੈਗੀ। ਦੇਖ ਲਓ, ਕੁੱਟੀਆਂ ਵਾਲਾ ਦਹੀਂ ਹੈ। ਹੁਣ ਆਪਾਂ ਇਹਦੇ ਵਿੱਚ ਦਹੀਂ ਐਡ ਕਰਾਂਗੇ। ਜਿੰਨੀ ਕੁ ਤੁਸੀਂ ਆਪਣੀ ਲੱਸੀ ਬਣਾਉਣੀ ਆ ਉਨਾ ਕੁ ਕਰ ਲਓ। ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਹੁਣ ਆਪਾਂ ਨੇ ਲਿਆ ਇੱਕ ਮਿਕਸੀ ਦਾ ਜੱਗ, ਇਹਦੇ ਵਿੱਚ ਪਾਵਾਂਗੇ। ਦਹੀਂ ਤਾਜ਼ਾ ਹੀ ਲੈਣਾ, ਇੱਕ ਗੱਲ ਦਾ ਧਿਆਨ ਰੱਖਣਾ, ਫਰਿੱਜ ਵਾਲਾ ਦਹੀਂ ਨਹੀਂ ਲੈਣਾ ਹੈਗਾ, ਨਾ ਖੱਟਾ ਹੋਵੇ। ਲਓ ਜੀ, ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਪਾਣੀ, ਕੋਸਾ ਜਿਹਾ, ਜਾਣੀ ਕਿ ਜ਼ਿਆਦਾ ਤੇਜ਼ ਨਹੀਂ, ਭਾਂਡਾ ਜਿਹਾ ਧੋ ਕੇ ਜਿਵੇਂ ਆਪਾਂ ਪਾ ਦਿੰਦੇ ਹੁੰਦੇ। ਲਓ ਜੀ, ਹੁਣ 1 ਤੋਂ 2 ਮਿੰਟ ਰਿੜਕਾਂਗੇ ਇਹਨੂੰ ਮਿਕਸੀ 'ਚ। ਲਓ ਜੀ, ਮਿਕਸੀ ਕਰਤੀ ਬੰਦ, ਹੁਣ ਦੇਖਾਂਗੇ ਇਹਨੂੰ।
ਹੁਣ ਪਾਵਾਂਗੇ ਇਹਦੇ ਵਿੱਚ ਠੰਡਾ ਪਾਣੀ। ਭਾਵੇਂ ਤੁਸੀਂ ਦੋ ਕੁ ਸਲਾਈਸ ਬਰਫ਼ ਦੇ ਵੀ ਪਾ ਲਓ। ਲਓ ਜੀ, ਥੋੜ੍ਹੀ ਜਿਹੀ ਬਰਫ਼ ਦੀਆਂ ਡਲੀਆਂ ਪਾਤੀਆਂ ਆਪਾਂ ਨੇ। ਹੁਣ ਇਹਨੂੰ ਦੁਬਾਰਾ ਫੇਰ ਰਿੜਕਾਂਗੇ। ਲਓ ਜੀ, ਗਾੜ੍ਹਾ ਹੋਣ ਲੱਗ ਗਿਆ ਹੁਣ। ਲਓ ਜੀ, makhan ਐਨ ਗਾੜ੍ਹਾ ਹੋ ਗਿਆ। ਹੁਣ ਆਪਾਂ ਕੱਢਾਂਗੇ ਇਹਨੂੰ ਬਾਹਰ। ਜੱਗ ਆਪਾਂ ਨੇ ਉਤਾਰ ਲੈਣਾ। ਦੇਖੋ ਕਿੰਨਾ ਵਧੀਆ makhan ਬਣਿਆ। ਲਓ ਜੀ, ਦੇਖੋ ਕਿੰਨਾ ਵਧੀਆ makhan ਬਣ ਗਿਆ ਆਪਣਾ, ਨਾਲ ਲੱਸੀ ਬਣ ਗਈ। ਦੇਖੋ ਕਿੰਨਾ makhan ਬਣ ਗਿਆ ਹੁਣ, ਨਾਲੇ ਆਪਣੇ ਪੀਣੇ ਵਾਸਤੇ ਲੱਸੀ ਬਣ ਗਈ। ਜੇ ਤੁਹਾਡਾ ਕਦੇ ਮਨ ਕਰੇ, ਇਸ ਤਰ੍ਹਾਂ ਬਣਾ ਲਿਆ ਕਰੋ, ਨਾਲੇ ਤਾਜ਼ਾ makhan ਬਣ ਜਾਂਦਾ, ਤਾਜ਼ੀ ਲੱਸੀ। ਦੇਖ ਲਓ ਕਿੰਨਾ ਵਧੀਆ। ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਅਗਲੀ ਵੀਡੀਓ ਵਿੱਚ। ਲੱਸੀ ਆਪਾਂ ਨੇ ਇਸ ਤਰ੍ਹਾਂ ਕੱਢ ਲੈਣੀ ਹੈ। ਨਾਲੇ ਆਪਣਾ makhan ਬਣ ਗਿਆ ਤਾਜ਼ਾ, ਤਾਜ਼ੀ ਬਣ ਗਈ ਦੇਖੋ ਲੱਸੀ।